ਲਓ ਜੀ, ਸਮਾਂ ਹੋ ਗਿਆ ਸਵਾ ਦੋ ਸਵੇਰ ਦੇ। ਤਲਵੰਡੀ ਚੌਂਕ ਤੋਂ ਸਟਾਰਟ ਕਰਦੇ ਹਾਂ ਬਲੌਗ ਆਪਣਾ। ਖੜੇ ਆਪਣੇ ਚੋਬਰ ਸਾਰੇ।
ਲੋਕ ਲੋਕ ਕਿਹਦਾ ਦੇਖਣਗੇ ਆਪਣੇ ਚ ਆਪਣੇ ਸਾਰਿਆਂ ਦੇ ਬਲੌਗ ਨਾਲ ਹੀ ਅਗਲੇ ਦਾ ਮਨ ਭਰ ਜੂ।
ਆਪਾਂ ਆਪ ਹੀ ਦੇਖਾਂਗੇ ਬਸ, ਆਪ ਹੀ।
ਬਾਈ ਇੱਕ ਦੂਜੇ ਚੈਨਲ ਸਬਸਕ੍ਰਾਈਬ ਕਰ ਲਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਆਪਣੇ ਚੈਨਲ ਦਾ?
ਆਪਣੇ ਚੈਨਲ ਦਾ ਨਾਮ ਹੈਗਾ at the rate Harjinder Sidhu ਤੇਤੀ ਬਾਈ ਇਕੱਤੀ ਬਾਈ ਜੀ, ਇਕੱਤੀ ਬਾਈ।
ਓਕੇ ਜੀ, ਠੀਕ ਹੈ ਠੀਕ ਹੈ। ਬਲੌਗੋ ਬਲੌਗੀ ਹੋਏ ਪਏ ਸਾਰੇ ਚੋਬਰ ਕਹਿੰਦੇ।
ਇਹ ਖੁਸ਼ੀਆਂ ਦੀਆਂ ਲਹਿਰਾਂ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿਵੇਂ ਫੀਲ ਹੋ ਰਿਹਾ ਜੀ?
ਬਹੁਤ ਵਧੀਆ ਫੀਲ ਹੋ ਰਿਹਾ, ਪਹਿਲੀ ਯਾਤਰਾ ਸਾਡੀ
ਪਹਿਲੀ ਯਾਤਰਾ ਹਨਾ ਆਪਣੀ ਇਕੱਠਿਆਂ ਦੀ?
ਹਾਂਜੀ,
ਤੇ ਕੋਈ ਨਹੀਂ, ਮੁੰਡੇ ਵਿੱਚ ਨਵੇਂ ਵੀ ਆ
ਹਾਂ,
ਪਰ ਹੌਸਲੇ ਪੁਰਾਣਿਆਂ ਨਾਲੋਂ ਵੱਧ ਆ।
ਤੇ ਵਧੀਆ ਹਿੰਮਤੀ ਮੁੰਡੇ ਆ ਸਾਰੇ, ਸਾਰੇ ਹਿੰਮਤੀ ਮੁੰਡੇ ਆ। ਹਾਂ, ਤੇ ਕਰਦੇ ਆ ਸ਼ੁਰੂ।
ਚਲੋ ਜੀ,
ਇੱਧਰ ਨਿੱਪੀ ਆ ਗਿਆ ਜੀ,
ਸਤਿ ਸ਼੍ਰੀ ਅਕਾਲ ਜੀ।
ਖਰਚਾ ਜੀ ਮੈਨੂੰ ਵੀ ਬਣਾ ਲੈਣ ਦਿਓ।
ਹਰਮੋਹਨ ਸਿੰਘ ਮੋਹਣਾ।
ਪਲੇਟ ਵੀ ਦਿਖਾ ਦੇ। ਲੈ ਹੁਣ ਮੇਰੇ ਮੇਰੇ ਉਹ ਤੇ ਬੋਲੇ ਜਾਂਗੇ ਸਾਰੇ,
ਮੈਨੂੰ ਇੱਕ ਪਹਿਲਾਂ ਮੈਂ ਤੇ ਬੋਲੇ।
ਤੇਰੇ ਤਾਂ ਬੋਲ ਹੀ ਹੋਣਗੇ ਸਾਰੇ। ਇੱਕ ਬੰਦਾ ਰਹਿ ਗਿਆ ਹਨਾ ਆਪਣਾ ਪਿੱਛੇ, ਕੋਈ ਹੈ ਤਾਂ ਨਹੀਂ? ਇੱਕ ਬੰਦਾ ਹੈਗਾ ਪਿੱਛੇ, ਚਲੋ ਅੱਗੇ ਜਾਓ ਬਈ। ਸੋਹਣੀਆਂ ਬੜੀਆਂ ਲੱਗਦੀਆਂ ਟੀ-ਸ਼ਰਟਾਂ ਯਾਰ ਹਨਾ। ਆ ਹੈਪੀ ਸਿੱਧੂ, ਹੈਪੀ ਗਿਆਰਾਂ। ਆਹ ਲਾਈਟਾਂ ਹੀ ਬਹੁਤ ਸੋਹਣੀਆਂ ਲੱਗਦੀਆਂ ਟਾਇਰਾਂ ਵਾਲੀਆਂ ਨਾ। ਮੌਸਮ ਵੀ ਠੰਡਾ ਅੱਜ, ਕੋਈ ਗਰਮੀ ਨਹੀਂ ਵਾਲੀ। ਓਏ ਰਜਿੰਦਰ ਸਿੰਘ ਆ ਰਿਹਾ ਜੀ, ਉਹ ਬਿੰਦੂ ਜਾ ਰਿਹਾ, ਨਿੱਪੀ। ਪਟਿਆਲਾ ਇੱਕ ਸੌ ਤਰਤਾਲੀ। ਆਪਾਂ ਪਟਿਆਲੇ ਦੇ ਬਾਹਰ ਬਾਹਰ ਦੀ ਟੱਪ ਜਾਂਗੇ। ਹਾਂ, ਪਟਿਆਲਾ ਤਾਂ ਆ ਗਿਆ।
ਲਓ ਜੀ, ਸ਼ੇਖਪੁਰਾ ਟੋਲ ਪਲਾਜ਼ਾ, ਨਿੱਪੀ ਸਿੰਘ ਜ਼ੀਰੋ ਛੇ ਨੰਬਰ ਕਹਿੰਦੇ ਟੋਲ ਤੋੜਨ ਜਾ ਰਿਹਾ।
ਤੋੜਨਗੇ ਬਈ, ਚੜ ਗਿਆ। ਚਲੋ ਬਈ, ਚੜ ਹੀ ਗਿਆ ਮੁੰਡਾ,
ਪੁਲਾਂ ਨੇ ਤਾਂ ਹੌਸਲੇ ਦਿਖਾਉਣੇ ਆ ਵੀ।
ਚੜ ਗਏ। ਹੌਸਲੇ ਬਹੁਤ ਆਪਣੇ ਚ। ਚੜ ਗਏ, ਚੜ ਗਏ।
ਲਓ ਜੀ, ਮੌੜ ਵਾਲਾ ਪੁਲ ਆ ਗਿਆ।
ਦੇ ਵਿੱਚ
ਨੰਬਰ ਛੇ। ਸਾਨੂੰ ਕੋਈ ਬੋਲਣਾ ਨਹੀਂ ਆਉਂਦਾ।
ਸਾਨੂੰ ਕੋਈ ਬੋਲਣਾ ਨਹੀਂ ਆਉਂਦਾ, ਤੇ ਅਸੀਂ ਗਲਤੀ ਗਲਤੀ ਪਹਿਲੀ ਮਾਫ ਕਰਿਓ।
ਹਾਂ,
ਇੱਧਰ ਇੱਧਰ ਕਿਸ਼ੋਰੀ ਆ ਨੰਬਰ ਨੰਬਰ ਛੇ ਦੇਖ ਲਓ ਤੁਸੀਂ, ਸਾਡੇ ਤੋਂ ਕਿੰਨਾ ਮੂਹਰੇ ਸੀ, ਬਰਾਬਰ ਆ ਗਿਆ ਸਾਡੇ।
ਲਓ ਜੀ, ਮੌੜ ਪਹੁੰਚ ਗਏ ਸੀ।
ਸੀਟ ਦੇ ਵਿੱਚ ਹੀ ਪਾਲਾ ਇੱਥੋਂ ਆ ਦੇਖ।
ਚੋਬਰ ਦਾ ਬੈਗ ਖੁੱਲ ਗਿਆ।
Resuming.
ਹਾਂਜੀ, ਇਹ ਬੈਗ ਜੀ ਆਪਣਾ ਖੁੱਲ ਗਿਆ ਸੀ, ਹੁਣ ਦੁਬਾਰੇ ਬੰਨ ਲੈਂਦੇ ਹਾਂ।
ਕੋਈ ਨਹੀਂ,
ਇਹ ਪ੍ਰਬੰਧ ਕਰਾਂਗੇ ਹੁਣ, ਪੱਕਾ ਫੌਜ ਵਾਲਾ ਪ੍ਰਬੰਧ ਕਰਾਂਗੇ ਇਹਦਾ।
ਪੱਕਾ ਫੌਜ ਵਾਲਾ ਪ੍ਰਬੰਧ ਕਰ ਇਹਦਾ। ਹਾਂ,
ਫਿਰ ਓਕੇ ਜਮਾ,
ਕਿਸ਼ੋਰੀ
ਇਹ
ਆਪਾਂ ਸਹੀ ਆ ਗਏ।
ਨਿੱਪੀ ਕਹਿੰਦਾ ਕਿੰਨੇ ਕਿਲੋਮੀਟਰ ਆ ਗਏ?
ਨੌਜਵਾਨਾਂ ਦੀ ਆਰਮੀ ਚ
ਕਹਿੰਦਾ ਪੈਂਤੀ। ਕਹਿੰਦਾ ਪੈਂਤੀ ਨਹੀਂ, ਯਕੀਨ ਹੀ ਨਹੀਂ ਮੰਨਦਾ ਭੈਣ ਦੇ ਦਾ ਵੀ।
Pausing.
ਆ ਗਏ ਆ ਗਏ, ਹੌਸਲੇ ਬੁਲੰਦ ਆ।
Resuming.
Mansa ਰਹਿ ਗਿਆ ਚੌਵੀ, ਹੁਣ ਮਾਨਸਾ ਜਾ ਕੇ ਰੁਕਣਾ।
ਤੇਰੇ ਚ ਹੌਸਲੇ ਨੇ ਪੁੱਤਰ ਓਏ।
ਮਾਨਸਾ ਕੈਂਚੀਆਂ ਆ ਗਏ ਜੀ। ਲਗਭਗ ਢਾਈ ਘੰਟੇ ਹੋ ਗਏ। ਢਾਈ ਘੰਟਿਆਂ 'ਚ ਪੰਜਾਹ ਕਿਲੋਮੀਟਰ ਦਾ ਸਫ਼ਰ ਤੈਅ ਕਰ ਚੁੱਕੇ ਹਾਂ ਮਾਨਸਾ ਕੈਂਚੀਆਂ। ਲਓ ਜੀ, ਮੁੰਡੇ ਪਾਣੀ
ਜੋਸ਼ ਮੁੰਡੇ ਦੇ ਬਹੁਤ ਜ਼ਿਆਦੇ ਆ ਜੀ, ਜੋਸ਼ ਮਾਰ।
ਬਿੰਦੂ ਆ ਗਿਆ।
ਆ ਦੇਖੋ ਜੀ, ਆਪਣਾ ਆ ਗਿਆ, ਦੋ ਉਹ ਆ ਰਹੇ ਨੇ ਤੇ
ਦਿਨ ਗਿਆ ਚੜ੍ਹ, ਕਿਲੋਮੀਟਰ ਹੋ ਗਏ ਪਚੱਤਰ।
ਮੈਂਬਰ ਆਪਣੇ ਤਿੰਨ ਮੈਂਬਰ ਆਪਣੇ ਅੱਗੇ ਜਾ ਰਹੇ ਨੇ ਜੀ।
ਮੌਸਮ ਬਹੁਤ ਸੋਹਣਾ। ਸੁਨਾਮ ਪਹੁੰਚਣ ਵਾਲੇ ਆ ਬਸ। ਬਹੁਤ ਵਧੀਆ ਤਰੀਕੇ ਨਾਲ ਆ ਰਹੇ ਹਾਂ, ਬਿਲਕੁਲ ਸੰਯਮ ਨਾਲ।
ਚੱਲ ਰਿਹਾ ਬਲੌਗ
ਹਾਂਜੀ ਹਾਂਜੀ, ਵਲੌਗ ਚੱਲ ਰਿਹਾ ਹੈ। ਬੁਲੰਦ ਆ ਹੌਸਲੇ,
ਜਮਾ ਬਲੰਦ ਫੁੱਲ।
Very good.
ਹਾਂਜੀ।
ਹੂੰ, ਠੀਕ ਹੈ। ਚਲੋ ਮੁੰਡੇ, ਉੱਤੋਂ ਦੀ ਆਣਾ, ਪੁਲ ਦੇ ਥੱਲੇ ਦੀ ਨਹੀਂ ਆਣਾ ਕਿਸੇ ਨੇ। ਖਿੱਚਦੇ ਹੈਪੀ।
ਨਿੱਪੀ ਇੱਕ ਵੱਧ ਖਾਊਗਾ।
ਚੱਲ ਚੱਲ ਝੋਟਿਆ, ਆ ਜਾ, ਆ ਜਾ। ਲਓ ਜੀ, ਸੁਨਾਮ ਟੱਪ ਕੇ ਤੇ ਸੌ ਕਿਲੋਮੀਟਰ ਹੋ ਗਿਆ। ਮੁੰਡੇ ਕਹਿੰਦੇ ਪਰੌਂਠਾ ਖਾਣਾ। ਲਾ ਦੀਆਂ ਗੱਡੀਆਂ।
ਜੀ ਗੱਗੀ ਕਹਿੰਦਾ ਮੈਂ ਤਾਂ ਬਈ ਘਰ ਦਾ ਪਰੌਂਠਾ ਹੀ ਖਾਊਂ।
ਆ ਲਓ ਵੰਡ ਲਓ।
ਆਹਾ ਹਾ,
ਆ ਲਓ ਵੰਡ ਲਓ, ਬਸ ਹੁਣ ਨਹੀਂ ਕੁਛ ਮਿਲਦਾ। ਨਾ ਨਾ, ਇਹ ਚੋਂ ਨਹੀਂ ਕੁਛ ਮਿਲਦਾ।
ਲੈ ਕੱਲੇ ਕੱਲੇ ਨੂੰ ਫੜਾਤਾ ਐ ਨਹੀਂ।
ਬਹੁਤ ਬਹੁਤ ਧੰਨਵਾਦ, ਸਾਡੀ ਭੈਣ ਨੇ ਪਰੌਂਠੇ ਭੇਜੇ ਸਪੈਸ਼ਲ।
ਵੰਡਣਗੇ ਉਹ। ਲੈ ਖਵਾ
ਪਰੌਂਠੇ ਤੇ ਲੱਗਣਾ ਸੀ ਟਾਈਮ, ਤੇ ਕਹਿੰਦੇ ਚਾਹ ਪੀ ਕੇ ਤੁਰ ਪਏ ਮੁੰਡੇ। ਭਵਾਨੀਗੜ੍ਹ ਚੌਵੀ, ਪਟਿਆਲਾ ਸੱਠ। ਭਵਾਨੀਗੜ੍ਹ ਹੀ ਦੇਖਾਂਗੇ ਫਿਰ ਹੁਣ ਪਰੌਂਠੇ ਦਾ ਤਾਂ। ਚਾਲੇ ਪਾ ਤੇ ਇੱਥੋਂ ਚਾਹ ਪੀ ਕੇ ਇੱਕ ਵਾਰੀ। ਸਾਡਾ ਗੱਗੀ ਫੌਜੀ ਲਿਆਇਆ ਸੀ ਪਰੌਂਠੇ ਕਿ ਚਲ ਉਹਦੇ ਨਾਲ ਅੱਧਾ ਅੱਧਾ ਕਰਕੇ ਡੰਗ ਲਾ ਲਿਆ। ਅੱਗੇ ਜਾ ਕੇ ਕਰਦੇ ਆ ਪੇਟ ਪੂਜਾ ਚੰਗੀ ਤਰ੍ਹਾਂ, ਫਿਰ ਅੰਦਰ ਧਾਰ ਜਾ ਕਰ ਲਿਆ। ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਸਫ਼ਰ ਸਾਡਾ। ਸੂਰਜ ਵੀ ਹੁਣ ਥੋੜਾ ਥੋੜਾ ਲੱਗਦਾ ਦਿਖਾਈ ਦਿੰਦਾ ਬੱਦਲਾਂ ਦੇ ਵਿੱਚ ਦੀ ਝਾਤੀ ਮਾਰਦਾ। ਹੈਪੀ ਕਹਿੰਦੇ ਸਾਡਾ ਪ੍ਰੋਟੀਨ ਬਾਹਰ ਕੱਢਦਾ ਹੋਇਆ ਐਨਰਜੀ ਲੈ ਰਿਹਾ। ਚਲੋ ਫਿਰ ਅੱਗੇ ਦਿਖਾਉਣਾ ਜਿੱਥੇ ਪਰੌਂਠਾ ਛਕਾਂਗੇ ਤੁਹਾਨੂੰ। ਭਵਾਨੀਗੜ੍ਹ ਦੀ ਉਮੀਦ ਹੀ ਹੈ।
ਲਿੱਪੀ ਨਿੱਪੀ ਨੂੰ ਭੁੱਖ ਲੱਗ ਰਹੀ ਹੈ, ਉਹ ਪਰੌਂਠਾ ਪਰੌਂਠਾ ਕਰਦਾ,
ਨਿੱਪੀ ਕਰਦਾ ਪਰੌਂਠਾ ਪਰੌਂਠਾ।
ਬਹੁਤ ਬੁਰਾ ਹਾਲ ਆ ਉਹਦਾ। ਬਿਸਕੁਟ ਤਾਂ ਨੂੰ ਸਾਲੇ ਸੀ, ਨਿੱਪੀ ਨੇ ਤਾਂ ਨਾਲ ਜ਼ਿਆਦੇ ਪੁੱਛ ਲਏ।
ਚਲੋ ਹੱਸ ਖੇਡ ਕੇ ਵਧੀਆ ਸਫ਼ਰ ਟੱਪ ਰਿਹਾ।
ਝੋਨਾ ਵੱਢਣਾ ਹੁੰਦਾ
ਲਓ ਜੀ, ਰਾਸਤੇ 'ਚ ਰੁਕ ਗਏ ਮੁੰਡੇ।
ਪਾਣੀ ਪਾ ਲਾ ਪਾਣੀ ਪਾ ਲਾ ਨੈਸ ਕੈਫੇ।
ਲੈ ਦੁਬਾਰੇ ਵੱਢ ਲੈਣੇ ਚੱਕ।
ਨੈਸ ਐਨਰਜੀ ਲੈਂਦਾ ਪੂਰੀ ਕੌਫੀ,
ਹੁਣ ਇਹ ਉਹ ਬਣਾਉਣਾ
ਪਾਣੀ ਪਾ ਲਾ, ਲੈ ਪਾ ਲੈ ਚ ਪਾਣੀ।
ਇਧਰ ਇਲੈਕਟ੍ਰੋ
ਅੜ ਗਿਆ ਸੀ, ਮੂੰਹ ਚੜ ਗਿਆ ਸੀ।
ਇਲੈਕਟ੍ਰੋਲਾਈਟ,
ਇਲੈਕਟ੍ਰੋਲਾਈਟ।
ਇਹਦੇ ਨਾਲ ਜੀ ਆਪਣੀ ਜਿਹੜੀ ਐਨਰਜੀ ਹੈ ਨਾ, ਪਾਣੀ ਦੀ ਘਾਟ ਨਹੀਂ ਹੁੰਦੀ, ਬਲੱਡ ਘਟ ਜਾਂਦਾ, ਬਲੱਡ ਸਹੀ ਰਹਿੰਦਾ।
ਪਾਣੀ ਦੀ ਘਾਟ ਨਹੀਂ ਹੁੰਦੀ,
ਠੀਕ ਹੈ ਜੀ,
ਕੋਈ ਨਸ਼ਾ ਨਹੀਂ ਕਰ ਰਹੇ ਜੀ ਅਸੀਂ। ਕਈ ਵਾਰ ਲੋਕ ਕਮੈਂਟ ਕਰਨਗੇ ਤਾਂ ਗਲਤ ਚੀਜ਼ ਹੈ, ਕੋਈ ਗਲਤ ਨਹੀਂ ਜੀ।
ਜ਼ਰੂਰ ਹਾਂ, ਦਿਖਾ ਹੀ ਦੇ ਪੁੜੀ।
ਇਹ ਡੀਹਾਈਡਰੇਸ਼ਨ ਨਹੀਂ ਹੋਣ ਦਿੰਦੀ ਯਾਰ।
ਹਾਂ, ਉਹਨਾਂ ਨੂੰ ਅਸੀਂ ਪਹਿਲਾਂ ਹੀ ਦੱਸ ਦਿੰਦੇ ਹਾਂ ਵੀ ਗਲਤ ਕਮੈਂਟ ਕਰਨਾ ਨਹੀਂ, ਵੀਡੀਓ ਵਾਇਰਲ ਜ਼ਰੂਰ ਕਰਨੀ ਆ।
ਇਹ ਬਹੁਤ ਚੰਗੀ ਚੀਜ਼ ਹੈ ਜੀ।
ਲੈ ਲਾ ਪੀ ਕੇ ਮਾੜਾ ਜਿਹਾ।
ਓ ਆਰ ਐਸ ਹੋ ਗਿਆ, ਇਹ ਹੋ ਗਿਆ, ਡਬਲਯੂ ਐਚ ਓ ਤੋਂ ਪ੍ਰਮਾਣਿਤ ਆ ਇਹ।
ਹਾਂ, I S O ਮਾਰਕਾ।
ਹਾਂ, ਐਨਰਜੀ ਆਉਂਦੀ ਆ। ਇੱਧਰ ਹੈਪੀ ਸਿੰਘ ਕੌਫੀ ਪੀ ਰਹੇ ਆ।
ਖੌੜੀ ਵਾਲੀ ਆ।
ਦੇਖੋ, ਇਹ ਐਂ ਜੁਗਾੜ ਕਰਨੇ ਪੈਂਦੇ ਕੌਫੀ ਦੇ।
ਪੰਦਰਾਂ ਕਿਲੋਮੀਟਰ ਜਾ ਕੇ ਰੋਟੀ ਖਾਣੀ ਆ
ਕੱਢ ਦਿਆਂਗੇ ਜੱਬ ਯਾਰ ਕੱਲ ਦੀ ਰੋਟੀ ਖਾ ਕੇ ਦੇਖਾਂਗੇ ਤੈਨੂੰ ਬਾਅਦ ਚ। ਹਾਂ ਜਦੋਂ ਹੁਣ ਬਾਣਾ।
ਬਸ, ਇੱਕੇ ਆਰਾਮ ਨਾਲ ਹੌਲੀ ਹੌਲੀ।
ਲਓ ਜੀ, ਨਾਭਾ ਟਾਊਨ ਆ ਗਏ। ਚਲੋ ਜਵਾਨੋ ਚਲੋ।
ਜਵਾਨ ਰੁਕ ਗਏ ਪਿੱਛੇ, ਜੂਸ ਜਾਸ ਪੀਂਦੇ ਲੱਗਦੇ ਆ। ਕੀ ਹੋ ਗਿਆ? ਕੀ ਲੈ ਰਹੇ ਹੋ?
ਬਨਾਨਾ ਕਾ ਜੂਸ।
ਬਨਾਨਾ ਕਾ ਜੂਸ ਕਿਹੜਾ ਹੁੰਦਾ ਓਏ? ਨਾਰੀਅਲ ਲੈ ਰਹੇ ਹੋ?
ਹੈ।
ਲਓ ਜੀ,
ਦੋ ਕਰਦੇ ਨਾ,
ਫਰੂਟ ਬੀਅਰ। ਹਾਂ, ਇੱਕ ਹੋਰ ਕਰ ਦਿਓ।
ਸਾਰਿਆਂ ਦੀ ਕਰਵਾ ਲਓ ਨਾ ਯਾਰ ਫਿਰ। ਸਾਰਿਆਂ ਦਾ ਕਰਾ ਲਓ ਨਾ ਯਾਰ, ਇਕੱਠੇ ਵੀ ਦੇ
ਫਰੂਟ ਬੀਅਰ ਹੀ ਕਰ ਦਿਓ ਬਈ ਸਾਰਾ।
ਅੱਡੋ ਅੱਡ ਦੇ ਲੈ ਵੀਹ ਵੀ ਹੋਰ ਕਿੱਥੋਂ ਕੱਢਾਂਗੇ। ਥੋੜੀ ਜਿਹੀ ਥੱਲੇ ਲਾਉਣ ਵਾਲੀ ਆ, ਟ੍ਰੈਫਿਕ ਵਾਲੀ ਆ।
ਕੀ
ਅੱਖਾਂ 'ਚ ਪਾਣੀ ਆ ਗਿਆ ਓਏ।
ਕੀ ਨਿੱਪੀ ਨਿੱਪੀ ਪਰੀ ਭੱਜ ਗਿਆ। ਨਿੱਪੀ ਥੱਲੇ ਬਹਿ ਕੇ ਦਮ ਲੈਂਦੇ, ਜਦੋਂ ਸ਼ਾਟ ਲੱਗੇ ਲੈਣ ਲੱਗੇ ਨਾ,
ਜਦੋਂ ਮਾੜਾ ਜਿਹਾ ਥੱਲੇ ਬੈਠੇ ਸੀ, ਕੈਮਰਾ ਕੱਢ ਲੈ।
ਇਹਨੂੰ ਉਠਾਉਣ ਦਾ ਤਰੀਕਾ ਹੀ ਬੜਾ ਤਕੜਾ।
ਮੈਂ ਕੀ ਤਾਂ ਇਹਨਾਂ ਉਹਦੀ ਕੈਮਰਾ ਕੱਢ ਲੈ। ਇਹ ਜਿਹੜੇ ਬੰਦੇ ਜਿ- ਜਿਹੜੇ ਬੰਦੇ ਜਿੱਦ ਹੁੰਦੀ ਆ ਨਾ, ਉਹ
ਢਿੱਡ ਦੁਖਣ ਲੱਗ ਗਿਆ ਓਏ।
ਅੜੀ ਅੜੀ ਕਰਾ,
ਜਿੰਦਲਪੁਰ,
ਅੜੀ ਕਰਾ ਵਾਲਾ ਮੈਂ ਢਿੱਡ ਦੁਖਣ ਲੱਗ ਗਿਆ। ਚਲੋ ਓਏ।
ਆਈ ਲਵ ਜਿੰਦਲਪੁਰ। ਜਿੰਦਲਪੁਰ ਆ ਗਏ ਜੀ, ਬਸ ਵੀਹ ਕਿਲੋਮੀਟਰ ਰਹਿ ਗਿਆ ਸਰਹੰਦ ਸਾਨੂੰ। ਬਹੁਤ ਖਿੱਚੀਆਂ ਗੱਡੀਆਂ ਮੁੰਡਿਆਂ ਨੇ।
ਮੈਂ ਫਾਈਨਲ ਵਲੌਗ ਉੱਥੇ ਹੀ ਬਣਾਉਂ।
ਲਓ ਜੀ, ਸਰਹੰਦ ਬਿਲਕੁਲ ਨੇੜੇ ਆ, ਦਸ ਪੰਦਰਾਂ ਕਿਲੋਮੀਟਰ ਰਹਿ ਗਿਆ ਹੁਣ, ਦਸ ਕਿਲੋਮੀਟਰ। ਜਵਾਨ ਸਾਡੇ ਪਿੱਛੇ ਸੀ, ਦੋ ਜਵਾਨ ਉਹ ਆ ਰਹੇ ਆ। ਬਹੁਤ ਵਧੀਆ ਯਾਤਰਾ ਚੱਲ ਰਹੀ ਹੈ, ਬਸ ਅੱਧੇ ਘੰਟੇ 'ਚ ਪਹੁੰਚ ਜਾਂਗੇ। ਲਓ ਜੀ, ਪੰਜ ਕਿਲੋਮੀਟਰ ਰਹਿ ਗਿਆ ਆਪਣਾ ਸਰਹੰਦ। ਹੁਣ ਤਾਂ ਬਸ ਬਹੁਤ ਆਰਾਮ ਨਾਲ ਜਾਂਦੇ ਆ, ਰੁਕ ਰੁਕ ਕੇ, ਜਲਦੀ ਆ ਗਏ ਤਾਂ ਕਰਕੇ।
ਪਿੱਟ ਵਾਲੇ ਨੇ ਮੂੰਹ ਧੋ ਲਿਆ ਰੋਜ਼ ਨਹੀਂ ਕਰ।
ਪਾਣੀ।
ਲਓ ਜੀ, ਸਰਹੰਦ ਕਰ ਲਿਆ ਕ੍ਰਾਸ, ਫਤਿਹਗੜ੍ਹ ਸਾਹਿਬ ਇੱਕ ਕਿਲੋਮੀਟਰ ਰਹਿ ਗਿਆ। ਗੁਜਰੀ ਕਾਲਜ। ਲਓ ਜੀ, ਪਹੁੰਚ ਚੁੱਕੇ ਹਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ।
ਪਹੁੰਚ ਗਿਆ।
ਚੋਬਰ ਸਾਡੇ ਖੜੇ ਐ, ਗੱਡੀਆਂ ਸਾਡੀਆਂ ਖੜੀਆਂ।
ਇੱਕ ਹੋਰ ਆ ਗਿਆ ਘੋੜਾ ਸਾਡਾ, ਸਭ ਤੋਂ ਤਕੜਾ ਘੋੜਾ ਇਹ। ਆ ਪਹੁੰਚ ਗਿਆ।
ਵਾਹਿਗੁਰੂ,
ਹੁਣ ਕਿਵੇਂ ਕਰਕੇ ਵੀਡੀਓ?
ਬਹੁਤ ਵਧੀਆ ਪਹੁੰਚ ਗਏ ਜੀ। ਕਿਵੇਂ ਲੱਗ ਰਿਹਾ?
ਬਹੁਤ ਵਧੀਆ ਬਾਈ, ਬਹੁਤ ਵਧੀਆ ਲੱਗ ਰਿਹਾ ਜੀ।
ਬਹੁਤ ਜ਼ਿਆਦਾ ਗਰਮੀ ਸੀ, ਚਲੋ ਥੋੜੀ ਮੋਟੀ ਥਕਾਵਟ ਤਾਂ ਹੁੰਦੀ ਹੈ, ਸਾਈਕਲ ਤੇ ਆਏ ਆ।
ਬਹੁਤ ਜ਼ਿਆਦਾ ਖੁਸ਼ੀ ਹੈ।
ਬਹੁਤ ਵਧੀਆ ਪਹੁੰਚ ਗਏ। ਹੁਣ ਦਰਸ਼ਨ ਮੇਲੇ ਕਰਦੇ ਆ, ਪਹਿਲਾਂ ਰੂਮ ਲੈ ਕੇ ਨਹਾ ਧੋ ਕੇ। ਲਓ ਜੀ, ਸਾਈਕਲ ਆਪਣੇ ਲੱਗ ਚੁੱਕੇ ਇੱਥੇ ਅੰਦਰ,
Pausing.
Manager ਸਾਹਿਬ ਨੇ ਲਵਾ ਤੇ ਰਿਹਾਇਸ਼ ਦੇ ਵਿੱਚ। ਕਹਿੰਦੇ ਮੁੰਡੇ ਦਮਦਮਾ ਸਾਹਿਬ ਤੋਂ ਆਏ ਆ, ਇਹਨਾਂ ਦੇ ਸਾਈਕਲ ਬਿਨਾਂ ਪਾਰਕਿੰਗ ਤੋਂ ਅਲੱਗ ਲਵਾ ਦਿਓ। ਪਾਰਕਿੰਗ ਵੈਸੇ ਇੱਧਰ ਸਿਆਰੇ ਗੇਟ ਰਾਤ ਨੂੰ ਬੰਦ ਹੋ ਜਾਊਗਾ। ਪੂਰੀ ਸਹੂਲਤ ਮਿਲੀ ਆਪਾਂ ਨੂੰ, ਪਾਰਕਿੰਗ ਆ ਗਈ ਇੱਧਰ ਹੀ।
Pausing.
ਰੂਮ ਵੀ ਵਧੀਆ ਮਿਲ ਗਏ ਏਸੀ ਵਾਲੇ ਆਪਾਂ ਨੂੰ। ਮੱਥਾ ਲਿਆ ਟੇਕ, ਹੁਣ ਕਰਦੇ ਹਾਂ ਰੈਸਟ, ਫਿਰ ਦੇਖਦੇ ਹਾਂ ਸਵੇਰੇ ਕਿੰਨੇ ਵਜੇ ਚੱਲਣਾ। ਮਾਤਾ ਗੁਜਰ ਕੌਰ ਨਿਵਾਸ ਆਪਾਂ ਨੂੰ ਰੂਮ ਮਿਲਿਆ। ਨੌਜਵਾਨ ਲੱਤਾਂ ਕਢਵਾ ਰਹੇ ਆ ਕਹਿੰਦੇ
ਇੱਥੇ ਨਹੀਂ ਯਾਰ,
ਦੱਸ ਰਹੀ ਇੱਕਦਮ।
ਤੜਕੇ ਦੀਆਂ ਤਿਆਰੀਆਂ।
ਚੰਗਾ
ਹੁਣ ਦੱਸ ਨਹੀਂ। ਨਹੀਂ ਯਾਰ, ਐ ਢੂਈ ਢੂਈ ਨੇ।
ਐਂ ਕਰ, ਦੋਨੇ ਜੋੜ, ਤੂੰ ਹੀ ਤੇ ਦੇ ਨਾ
ਨਾ ਨਾ, ਇਹ ਸਹੀ ਹੈ।
ਦੇ ਦੇ ਜਿੱਥੇ ਮਰਜੀ।
ਇੱਕ ਪੈਰ ਚੱਕ ਲਾ।
ਖੜਾ, ਦੋਨਾਂ ਦੇ ਹੋਣਾ।
ਕਿੱਥੇ ਰੱਖਾਂ ਹੱਥ ਦਾ? ਹੁਣ
ਦੋਨੇ ਪੈਰ ਧਰ ਆਏ, ਇੱਧਰ ਇੱਕ ਇੱਧਰ।
ਭਾਰ ਇੱਕੋ ਜਿਹਾ ਨਹੀਂ ਹੋਣਾ ਬਾਈ,
ਢਿੱਡੋ ਇਧਰ ਆ,
ਓਏ ਇੱਥੇ ਨਾ ਵਿਚਾਰਾ
ਹੋਰ ਇੱਥੇ ਕਿੱਥੇ ਰੱਖਾਂ? ਤੂੰ ਤੂੰ ਕੋਈ ਨਾੜ ਨੂੜ ਬਲੌਗ ਕਰੇਗਾ ਚੁੰਡੀ ਬਾ।
ਚੰਗੀ ਤਰ੍ਹਾਂ ਹੀ ਕਰਦੀ ਇਹਦੀ।
ਮੈਂ ਕਿਹਾ ਮਨ ਕੀਤਾ ਮਾਰਾ ਸਾਡੀ ਕੀ ਬੇਟਾ ਭੈਣ ਚੋਦ।
ਇੱਧਰ ਹੈਪੀ ਦੇ ਭਾਰ ਦੇ
ਦੋਨੇ ਨਹੀਂ ਤੇਰੇ ਚੜਿਆ ਜਾਂਦਾ, ਦੋਨੇ ਤੇ ਕਿਵੇਂ ਚੜਿਆ?
Resuming.
ਚੜੇਗਾ ਯਾਰ ਤੂੰ ਹੱਥ ਪਾ ਲੈ।
ਚੜੂਗਾ। ਗੱਗੀ ਹੈਪੀ ਦੇ ਘਰ ਮਾੜੀ ਮੁਰੰਮਤ ਹੋਏ।
ਮੈਂ ਕਰ ਗਿਆ।
ਨਾ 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 ਨਾ, ਨਹੀਂ ਜੋੜ ਨਾ ਕਰ।
Pausing.
ਲੋੜ ਕਦੀ ਇੱਧਰ
ਦੇਖ ਕੇ ਮੂਸੀ ਮੁਰਗੀ ਦੇ ਭਾਈ ਚਾਪਣੀ ਚੋਪਣੀ ਲਾ ਕੇ ਰੱਖ ਦੇ ਇੱਥੇ।
ਓਕੇ।
ਚੱਲ।
ਲੱਤਾਂ ਤੋੜਨ ਦੀ ਪ੍ਰੈਕਟਿਸ ਕਰਦੇ ਹੋਏ।
ਬਸ ਛੱਡ ਦੇ ਹੁਣ।
ਕਰਦੇ ਕਰਦੇ।
ਆਹਾ ਹਾ। ਆਹ ਕੋਣ ਕਿੱਧਰ ਆ? ਪੈਰ ਤਾਂ ਇੱਧਰ ਲਿਬੜਿਆ।
ਪੈਰ ਨਾ ਕੱਢ ਬਾਹਰ, ਟੁੱਟ ਜੂ ਪੈਰ।
ਚੰਗਾ।
ਐਂ ਦਾ ਪਤਾ ਨੀ ਕੀ ਪੱਟਦਾ ਓਏ, ਤੇ ਜੁੰਡੀ ਵਾਲਾ ਜਾਂਦਾ।
ਬਸ
ਬੱਸ ਕਿਉਂ ਹਜੇ ਚੱਲਣ ਦੇ।
ਉਹ ਬਸ, ਅਰੇ ਮੂੰਹ ਨਹੀਂ ਕਰੀ, ਅਰੇ ਮੂੰਹ ਨਹੀਂ।
ਮੈਂ ਗੁੱਠਾ ਨਾਲ ਲੜਦਾ ਸੀ ਜੀ ਤੇਰੀ।
ਚੱਲ।
Resuming.
ਭਾਵ ਸੇਕ ਨਿਕਲੂ ਹਨਾ, ਐ ਪੈ ਜਾ। ਹੁਣ ਇਹ ਉਤਰਿਆ ਉਦੋਂ ਨਿਕਲੂ।
ਆਟੇ ਦੇ ਭਾਅ ਦੇ।
ਪੂਰੇ ਜੋਰਾਂ ਸ਼ੋਰਾਂ ਚੱਲ ਰਹੀ ਹੈ ਕਹਿੰਦੇ ਸੇਵਾ।
Pausing.
ਇਹ ਗੋਲਾ ਜਿਹਾ ਬਣ ਕੇ ਦਸ ਮਿੰਟ ਉਤਰ ਜੂ। ਅਰੇ ਸ਼ਾਮ ਨੂੰ ਪੈ
ਕੈਸਾ ਲੱਗ ਰਹਾ ਹੈ?
Resuming.
ਉਤਰ ਜਾ ਹੁਣ।
ਲੈ ਲੈ
ਉਹ ਜੱਗ ਜੱਗਾ ਟੀਕਾ ਲਵਾਉਂਦਾ ਬੜਾ ਉਹ ਕਰਦਾ, ਉਹ ਤੁਹਾਨੂੰ ਵੀਡੀਓ ਦਿਖਾਊਂਗਾ ਉਹਦੀ ਮੈਂ ਨੰਬਰ ਦਾ।
Pausing.
ਲਓ ਜੀ, ਸਵੇਰ ਦੇ ਲਗਭਗ ਢਾਈ ਵੱਜ ਚੁੱਕੇ ਆ। ਬਸ ਦਮਦਮਾ ਸਾਹਿਬ ਨੂੰ ਚਾਲੇ ਪਾਉਣ ਦੀ ਤਿਆਰੀ ਹੈ। ਨਹਾ ਧੋ ਕੇ ਰੈਡੀ ਹੈ ਸਾਰੇ ਜਵਾਨ। ਬਾਕੀ ਬਹੁਤ ਵਧੀਆ ਸਫ਼ਰ ਰਿਹਾ ਹੁਣ ਤੱਕ, ਬਹੁਤ ਹੀ ਵਧੀਆ ਦਰਸ਼ਨ ਮੇਲੇ ਕੀਤੇ ਆ, ਮੱਥਾ ਟੇਕਿਆ ਅਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਪ੍ਰਬੰਧਕ ਕਮੇਟੀ ਦਾ ਮੈਨੇਜਰ ਸਾਹਿਬ ਨੇ ਬਹੁਤ ਸਤਿਕਾਰ ਦਿੱਤਾ ਸਾਨੂੰ, ਬਹੁਤ ਮਨ ਨੂੰ ਸਕੂਨ ਮਿਲਿਆ ਇਹ ਗੱਲ ਦੇਖ ਕੇ। ਇੱਜ਼ਤ ਹੁੰਦੀ ਹੈ ਜਦੋਂ ਆਪਣੀ ਕੋਈ ਚੰਗਾ ਕੰਮ ਕਰਦੇ ਹਾਂ, ਉਹਦੀ ਸ਼ਲਾਘਾ ਹੁੰਦੀ ਹੈ ਤਾਂ ਬਹੁਤ ਹੀ ਵਧੀਆ ਲੱਗਦਾ। ਲਓ ਜੀ, ਲੈ ਕੇ ਰੱਬ ਦਾ ਨਾਂ, ਟੇਕ ਕੇ ਮੱਥਾ ਗੇਟ ਦੇ ਅੱਗੇ ਪਾਉਣੇ ਆ ਚਾਲੇ। ਫਿਰ ਸੰਗਤ ਆਪਣੀ ਖੜ੍ਹੀ ਹੈ ਸਾਰੀ। ਲਓ ਜੀ, ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਵਾਪਸੀ ਅੱਜ ਸਵੇਰੇ ਕਰ ਲਈ ਸੀ ਉੱਧਰੋਂ ਤਿੰਨ ਸਾਢੇ ਤਿੰਨ ਵਜੇ ਅਤੇ ਤਖ਼ਤ ਸ਼੍ਰੀ ਦਮਦਮਾ ਸਾਹਿਬ ਬਸ ਪਹੁੰਚ ਗਏ। ਉਹ ਸਾਹਮਣੇ ਚੌਕ ਆ ਗਿਆ। ਅਤੇ ਹਾਲਤ ਅੱਜ ਵਾਲੀ ਤੁਹਾਨੂੰ ਮੈਂ ਦੱਸ ਨਹੀਂ ਸਕਦਾ, ਮੇਰੀ ਬਹੁਤ ਮਾੜੀ ਸੀ। ਕੱਲ੍ਹ ਦਾ ਦਿਨ ਬਹੁਤ ਵਧੀਆ ਸੀ, ਅੱਜ ਦਾ ਦਿਨ ਮੇਰੇ ਲਈ ਚੰਗਾ ਨਹੀਂ ਸੀ। ਮੇਰੇ ਪਹਿਲਾਂ ਇੱਕ ਗੋਡੇ 'ਚ ਪ੍ਰੋਬਲਮ ਆ ਗਈ, ਉਹਦਾ ਕਰਕੇ ਇੱਕ ਤਾਂ ਰੈਸਟ ਨਹੀਂ ਹੋਈ, ਲਗਾਤਾਰ ਸਾਈਕਲ ਚਲਾਉਂਦੇ ਗਏ ਤੇ ਬਸ ਤਾਂ ਕਰਕੇ ਥੋੜ੍ਹਾ ਜਿਹਾ ਵਾਧਾ ਵੱਧ ਗਿਆ, ਜਿਵੇਂ ਆਪਾਂ ਕਹਿ ਦਿੰਦੇ ਹਾਂ। ਡਾਕਟਰ ਮੈਂ ਬਦਲਤੇ ਤਿੰਨ ਰਸਤੇ 'ਚ, ਉਹ ਫਿਰ ਰਸਤਿਆਂ ਦੇ ਡਾਕਟਰ ਤੁਹਾਨੂੰ ਪਤਾ ਹੀ ਆ, ਉਹਨਾਂ ਨੂੰ ਪਤਾ ਹੁੰਦਾ, ਚੱਲ ਮੈਂ ਇਹ ਕੰਮ ਕਰ ਦਿੰਦੇ ਆ। ਹੁਣ ਇੱਥੇ ਆਪਾਂ ਐਕਸਰਾ ਵਗੈਰਾ ਕਰਾਵਾਂਗੇ ਤਲਵੰਡੀ ਸਾਬੋ ਆਪਣੇ ਆਪ ਦੇ ਡਾਕਟਰ ਕੋਲ। ਗੋਡੇ ਦੋਨੇ ਫੱਟੜ ਹੀ ਸਮਝੋ। ਲਗਭਗ ਸਾਢੇ ਤਿੰਨ ਸੌ ਕਿਲੋਮੀਟਰ ਦਾ ਸਫ਼ਰ ਜਿਹੜਾ ਆਪਾਂ ਤੈਅ ਕਰ ਲਿਆ। ਚਲੋ ਉਹ ਥੱਕ ਗਿਆ ਭਰਾ, ਦਿੱਕਤਾਂ ਪਰੇਸ਼ਾਨੀਆਂ ਤਾਂ ਆਉਂਦੀਆਂ ਰਹਿੰਦੀਆਂ ਸਫ਼ਰਾਂ 'ਚ, ਫਿਰ ਕੋਈ ਚੱਕਰ ਨਹੀਂ। ਮਿਲਦੇ ਹਾਂ ਕਿਸੇ ਅਗਲੇ ਸਫ਼ਰ 'ਤੇ। ਇਸ ਤੋਂ ਬਾਅਦ ਦੋ ਚਾਰ ਦਿਨਾਂ ਦੀ ਰੈਸਟ ਕਰਕੇ ਐਕਸਰੇ ਵਗੈਰਾ ਕਰਾ ਕੇ ਦੇਖਦੇ ਹਾਂ ਕੀ ਨਿਕਲਦਾ, ਕੋਈ ਮਾਸ ਵਗੈਰਾ ਪਾਟਿਆ ਕਿ ਜਾਂ ਹੋਰ ਪ੍ਰੋਬਲਮ ਆ ਕੋਈ। ਤੇ ਬਾਕੀ ਆਪਣੇ ਸਾਥੀ ਪਿੱਛੇ ਆ ਰਹੇ ਆ, ਉਹ ਵੀ ਮੇਰੀ ਵਜ੍ਹਾ ਕਰਕੇ ਅੱਜ, ਕਿਉਂਕਿ ਮੇਰੀ ਸਪੀਡ ਪਹਿਲਾਂ ਤਾਂ ਮੰਨ ਲਓ ਸਾਡੀ ਸਪੀਡ ਹੁੰਦੀ ਸੀ ਵੀਹ ਪੱਚੀ ਦੀ, ਅੱਜ ਮੇਰੀ ਸਪੀਡ ਪੰਜ 'ਤੇ ਵੀ ਰਹਿ ਜਾਂਦੀ ਸੀ ਫਿਰ। ਤਾਂ ਕਰਕੇ ਉਹ ਕਹਿੰਦੇ ਨਾ ਹੀ ਤਾਂ ਤੈਨੂੰ ਅਸੀਂ ਛੱਡ ਕੇ ਜਾ ਸਕਦੇ ਹਾਂ, ਤੇ ਫਿਰ ਉਹ ਪਿੱਛੇ ਬੈਠ ਜਾਂਦੇ ਸੀ। ਜਦੋਂ ਮੈਂ ਕਾਫੀ ਅੱਗੇ ਟੱਪ ਜਾਂਦਾ ਸੀ ਤੇ ਫਿਰ ਉਹ ਪਿੱਛੇ ਆ ਜਾਂਦੇ ਆ। ਹੁਣ ਵੀ ਬਸ ਪਹੁੰਚਣ ਵਾਲੇ ਆ, ਪੰਜ ਚਾਰ ਕਿਲੋਮੀਟਰ ਮੈਥੋਂ ਪਿੱਛੇ ਆ। ਮੈਂ ਥੋੜ੍ਹਾ ਸਲੋਅ ਆ ਹੁਣ, ਉਹ ਖਿੱਚੀ ਤੁਰੇ ਆਉਂਦੇ ਆ। ਚਲੋ ਜੀ, ਮਿਲਾਉਣੇ ਆ ਦੋਸਤਾਂ ਨਾਲ, ਖੜ੍ਹਦੇ ਆ ਆਪਣੇ ਘਰ ਵਾਲੇ ਰਸਤੇ ਕੋਲੇ, ਉਸ ਤੋਂ ਬਾਅਦ ਬਲੌਗ ਦੀ ਕਰਦੇ ਆ ਸਮਾਪਤੀ। ਲਓ ਜੀ ਮਿੱਤਰ ਆਪਣੇ ਕਹਿੰਦੇ ਤੂੰ ਜਾ ਘਰੇ, ਕਹਿੰਦੇ ਸਾਨੂੰ ਥੋੜ੍ਹਾ ਜਿਹਾ ਲੱਗੂਗਾ ਟਾਈਮ। ਮੈਂ ਕਿਹਾ ਚਲੋ ਮੈਂ ਚੱਲਦਾ ਫਿਰ, ਐਕਸਰਾ ਉਕਸਰਾ ਕਰਾ ਕੇ ਲਿਆਵਾਂਗੇ ਮੋਟਰਸਾਈਕਲ ਚੱਕ ਕੇ। ਇੱਕ ਹੁਣ ਯਾਰ ਵੀਰ ਨਾਲ ਗੱਲ ਕੀਤੀ ਸੀ, ਉਹਨੇ ਦੱਸਿਆ ਵੀ ਇਹ ਕਾਰਨ ਕਹਿੰਦਾ ਸੀਟ ਉੱਚੀ ਸੀ ਤੇਰੀ, ਸੀਟ ਨਾ ਥੋੜ੍ਹੀ ਨੀਵੀਂ ਕਰਨ ਵਾਲੀ ਸੀ, ਉਹ ਮੈਂ ਅੱਜ ਤਾਂ ਕਰ ਲਈ ਸੀ, ਤੇ ਸੀਟ ਉੱਚੀ ਦੇ ਕਾਰਨ ਇਹ ਥੋੜ੍ਹੇ ਜਿਹੇ ਖਿੱਚ ਪੈ ਗਈ, ਹੋ ਸਕਦਾ ਮਾਸ ਪਾਟਿਆ ਹੋਵੇ। ਚਲੋ ਦੇਖਦੇ ਹਾਂ, ਦੱਸਦੇ ਹਾਂ ਤੁਹਾਨੂੰ ਫਿਰ ਵੀ ਕੀ ਚੱਕਰ ਸੀ।